ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ, ਆਪਣੇ ਉਸਤਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਰੋਕੀ ਉਸਤਾਦ ਜੀ ਚੁੰਨੀ ਵਾਲੇ, ਠੀਕ ਹੈ ਜੀ, ਬਾਜਵਾ ਗਰੁੱਪ, ਠੀਕ ਹੈ, ਅੰਮ੍ਰਿਤਸਰ ਸਾਹਿਬ। ਅੱਜ ਆਪਾਂ ਲੱਬੀ ਵੀਰ ਦੀ ਛੱਤ ਤੇ ਆਏ ਆ, ਠੀਕ ਹੈ ਜੀ, ਜੋ ਕਿ ਸ਼ੀਲਡ ਉੱਡਦੀ ਪਈ ਆ ਜੈ ਪੀਰਾਂ ਦੀ, ਠੀਕ ਹੈ ਜੀ, ਸੁਲਤਾਨਵਿੰਡ ਪਿੰਡ ਤੇ ਵੀਹ ਖੁੱਡੇ ਨੇ ਤੇ ਹਜ਼ਾਰ ਰੁਪਈਆ ਐਂਟਰੀ ਜੀ, ਠੀਕ ਹੈ ਜੀ। ਇਹ ਆਪਣਾ ਲੱਬੀ ਵੀਰ, ਮੇਰਾ ਗੁਰ ਭਾਈ, ਮੇਰੇ ਤਾਇਆ ਉਸਤਾਦ ਜੀ ਦਾ ਸ਼ਾਗਿਰਦ ਆਸ਼ੂ ਉਸਤਾਦ ਜੀ ਸੁਲਤਾਨਵਿੰਡ ਵਾਲੇ, ਠੀਕ ਹੈ ਜੀ। ਉਹ ਪਿੱਛੇ ਸੁਖਰਾਜ, ਠੀਕ ਹੈ ਵੀਰ ਜੀ, ਤੇ ਪਿੱਛੇ ਵੀਰ ਦੀ ਛੱਤ, ਤੇ ਇੱਧਰ ਮੁਸਾ ਵੀਰ ਆਏ ਨੇ, ਠੀਕ ਹੈ ਜੀ। ਇਹ ਦੋ ਵੀਰ ਆਏ ਨੇ ਮੁਸਾ ਆਪਣੀ ਛੱਤ ਤੇ, ਤੇ ਝੰਡੀ ਦੀ ਵੀਡੀਓ ਲਾਉਨੇ ਆ, ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਆਓ ਪਰਿੰਦਿਆਂ ਦੇ ਇੱਕ ਵਾਰੀ ਝਾਕ ਮਰਾ ਦਈਏ ਤੁਹਾਨੂੰ। ਲੋ ਜੀ, ਇਹ ਛੇ ਕਬੂਤਰ ਹੈਗੇ ਜੀ, ਚਾਰ ਕਬੂਤਰ ਆਪਣੇ ਆ ਜੇ, ਠੀਕ ਹੈ ਜੀ, ਚਾਰ ਕਬੂਤਰ ਆਪਣੇ ਆ ਜੇ ਤੇ ਦੋ ਕਬੂਤਰ ਆ ਜੇ, ਮਤਲਬ ਪੰਜ ਕਬੂਤਰ ਤੇ ਦੋ ਮਾਦੀਆਂ, ਠੀਕ ਹੈ ਜੀ। ਇਹ ਆਪਣੇ ਛੇ ਕਬੂਤਰ ਜੀ, ਤੇ ਬਾਕੀ ਪੱਲੇ ਦੀ ਵੀਡੀਓ ਵਿਖਾਉਂਦੇ ਆ। ਜੁੜੇ ਰਹੋ ਆਪਣੇ ਚੈਨਲ ਤੇ J D S P B zero two, like, comment, subscribe ਤੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਮੇਰੇ ਵੀਰ। ਲੋ ਵੀਰ ਜੀ, ਇਹ ਪਰਿੰਦੇ ਬਾਹਰ
ਏਦਾਂ ਹੀ ਉੜਦਾ।
ਵੀਡੀਓ ਬਣਾ ਲਓ ਭਾਈ ਇਹਦੀ।
ਕੱਢਤੇ ਜੇ, ਠੀਕ ਹੈ ਜੀ। ਇਹ ਪਰਿੰਦੇ ਬਾਹਰ ਕੱਢਤੇ ਜੇ ਵੀਰ ਜੀ ਉਹਨਾਂ ਨੇ ਆਪਣੇ, ਸੁਖਰਾਜ ਵੀਰ ਜੀ, ਠੀਕ ਹੈ ਜੀ, ਲੱਬੀ ਤੋਂ ਛੋਟਾ ਵੀਰ ਆਪਣਾ,
ਸਵੇਰ ਦਾ ਹੀ, ਰਾਤ ਦਾ ਹੀ ਉੱਡਣ ਉੱਪਰ ਕਰਨ ਦੇ।
ਠੀਕ ਹੈ ਜੀ।
ਬਾਜ ਦੇ ਦੇ ਯਾਰ, ਚੜਾਣੀ
ਹਾਂ।
ਬਿਠਾ ਲਾ ਉੱਤੇ।
ਹਾਂ।
ਸੋਟੀ ਨਾ ਬਿਠਾ, ਸੋਟੀ ਨਾ, ਪਿਛਲੇ ਬੰਨੇ,
ਸੋਟੀ ਨਾ ਬਿਠਾ।
ਪਿਛਲੇ ਬੰਨੇ।
ਪਿਛਲੇ ਬੰਨੇ ਉਹ ਗਏ।
ਕੋਈ ਨਹੀਂ, ਕੋਈ ਗੱਲ ਨਹੀਂ, ਚੱਲ ਮਾਰ ਦੇ।
ਮਾਰ ਦੇ।
ਚਲੋ ਜੀ, ਲਓ ਜੀ, ਝੰਡੀ ਵੱਜ ਗਈ ਹੈ ਜੀ, ਠੀਕ ਹੈ ਜੀ।
ਹੋ ਗਏ ਛੇ ਵੱਜ ਹੀ ਗਏ ਆ ਤੇ।
ਨਹੀਂ, ਉਹ ਇੱਕ ਮਿੰਟ ਭਾਵੇਂ ਪਹਿਲਾਂ ਉਡਾ ਦੋ, ਕੋਈ ਗੱਲ ਨਹੀਂ ਹੁੰਦੀ, ਟਾਈਮ ਛੇ ਤੋਂ ਨੋਟ ਹੁੰਦਾ ਹੁੰਦਾ।
ਲਓ ਜੀ,
ਅਸੀਂ ਦੋ ਦੋ ਮਿੰਟ ਪਹਿਲਾਂ ਉਡਾ ਦਿੰਦੇ ਨੇ।
ਘੁਮਾਈ ਜਾ, ਘੁਮਾਈ ਜਾ ਜ਼ੋਰ ਨਾਲ।
ਝੰਡੀ ਲਾ ਰਿਹਾ ਏ ਆਪਣਾ ਵੀਰ ਸੁਖਰਾਜ।
ਮੇਨ ਗੱਲ ਹੁੰਦੀ ਟਾਈਮ ਤੋਂ ਸਟਾਰਟ ਹੋਣਾ ਛੇ ਵਜੇ ਤੋਂ।
ਇਹ ਪਰਿੰਦੇ ਜੀ,
ਹੈਂ, ਉਹ ਆਹੋ, ਦੋ ਮਿੰਟ ਪਹਿਲਾਂ ਆਪਾਂ ਉਡਾ ਦਿੰਦੇ ਨੇ।
ਠੀਕ ਹੈ ਜੀ।
ਸਾਰੇ ਵੱਜ ਗਿਆ ਪੱਲਾ ਉਹ।
ਪੰਜ ਤੇ ਇੱਕ ਛੇ, ਠੀਕ ਹੋ ਗਿਆ ਜੀ। ਲਓ ਜੀ, ਉਧਰ ਵੀ ਪੱਲੇ ਵੱਜ ਗਏ ਹੋਏ ਜੀ, ਠੀਕ ਹੈ ਜੀ। ਪਿੰਡ 'ਚ ਹੋਰ ਵੀ ਵੀਹ ਛੱਤਾਂ ਨੇ, ਇੱਧਰ ਵੀ ਪੱਲਾ ਵੱਜ ਗਿਆ ਜੀ, ਠੀਕ ਹੈ ਵੀਰ ਜੀ। ਝੰਡੀ ਦੇ ਰਹੇ ਨੇ ਉਧਰ ਵੀ ਵੀਰ ਹੋਣੀ, ਉਧਰਲੀ ਛੱਤ ਤੇ ਵੀ।
ਲਾਡੀ ਦੇ ਵੀ ਚੰਗੇ ਉੱਡਦੇ ਹੋਏ।
ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।